ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਇਨਸਾਨ ਹੁੰਦਾ ਸੀ। ਜਦੋਂ ਮੈਂ ਮਰ ਗਿਆ ਨਾ, ਮਰਿਆ ਤੇ ਮੈਂ ਧਰਮਰਾਜ ਕੋਲੇ ਪਹੁੰਚਿਆ। ਧਰਮਰਾਜ ਕੋਲੇ ਮੈਨੂੰ ਪੇਸ਼ ਕੀਤਾ। ਦੋ ਜਣੇ ਉੱਥੇ ਹੋਰ ਖੜੇ ਸੀ, ਅਸੀਂ ਤਿੰਨ ਜਣੇ ਹੋ ਗਏ। ਉਹਨੂੰ ਤਿੰਨਾਂ ਨੂੰ ਮੂਹਰੇ ਬੁਲਾ ਲਿਆ ਧਰਮਰਾਜ ਨੇ। ਮੂਹਰੇ ਬੁਲਾ ਕੇ ਮੈਨੂੰ ਪੁੱਛਿਆ, ਹਾਂ ਵੀ ਤੂੰ ਕੀ ਕਰਦਾ ਰਿਹਾ, ਕਿੰਨੀ ਸੇਵਾ ਕੀਤਾ, ਕਿੰਨਾ ਨਾਮ ਜਪਿਆ? ਤੇ ਮੈਂ ਕਿਹਾ, ਮਹਾਰਾਜ ਮੈਂ ਸੀਗਾ ਗੁਰਦੁਆਰੇ ਦਾ ਪ੍ਰਧਾਨ। ਪ੍ਰਧਾਨ ਜਦੋਂ ਮੈਂ ਪ੍ਰਧਾਨ ਦਾ ਨਾਂ ਲਿਆ, ਧਰਮਰਾਜ ਨੇ ਉਦੋਂ ਹੀ ਕਹਿ ਤਾ, ਇਹਨੂੰ ਪਾਸੇ ਕਰੋ, ਮੇਰੇ ਅੱਖਾਂ ਦੇ ਸਾਹਮਣੇ ਨਾ ਹੋਵੇ। ਉਸ ਤੋਂ ਬਾਅਦ ਦੂਜਾ ਬੁਲਾਇਆ। ਦੂਜਾ ਕਹਿੰਦਾ, ਹਾਂ ਵੀ ਤੂੰ ਕੌਣ ਆ? ਉਹ ਕਹਿੰਦਾ ਜੀ ਮੈਂ ਵੀ ਇਨਸਾਨ ਆ, ਮੈਂ ਗੁਰਦੁਆਰੇ ਦਾ ਖਜ਼ਾਨਚੀ ਆ। ਖਜ਼ਾਨਚੀ ਦਾ ਨਾਂ ਲਿਆ ਤੇ ਧਰਮਰਾਜ ਦੀ ਅੱਖਾਂ ਲਾਲ ਹੋ ਗਈਆਂ। ਕਹਿੰਦਾ ਵੀ ਇਹਨੂੰ ਮੇਰੇ ਅੱਖਾਂ ਤੋਂ ਪਾਸੇ ਕਰੋ, ਇਹਨੂੰ ਅੱਖਾਂ ਤੋਂ ਪਾਸੇ ਕਰੋ, ਇਹਨਾਂ ਨੂੰ ਨਰਕ ਦੇ ਵਿੱਚ ਸਿੱਟੋ। ਤੀਜਾ ਇੱਕ ਗ੍ਰੰਥੀ ਸਿੰਘ ਸੀ। ਗ੍ਰੰਥੀ, ਹਾਂ ਵੀ ਤੂੰ ਕੌਣ ਆ? ਕਹਿੰਦਾ ਮੈਂ ਇਨਸਾਨ ਸੀਗਾ ਜੀ। ਕਿ ਕੰਮ ਕੀ ਕਰਦਾ ਸੀ? ਮੈਂ ਗੁਰੂ ਦਾ ਸੇਵਕ ਸੀ। ਧਰਮਰਾਜ ਨੇ ਉਹਨੂੰ ਬੁਲਾਇਆ ਪਿਆਰ ਦੇ ਨਾਲ। ਕਹਿੰਦਾ ਇਹ ਸੱਚਾ ਗ੍ਰੰਥੀ ਆ, ਗ੍ਰੰਥ ਦੀ ਸੇਵਾ ਕੀਤੀ ਤੇ ਗੁਰੂ ਦੀ ਬਾਣੀ ਪੜ੍ਹੀ। ਸਾਨੂੰ ਪਤਾ ਅੱਜ ਦੇ ਗੁਰਦੁਆਰੇ ਦੇ ਪ੍ਰਧਾਨ ਸਾਰੇ ਗ੍ਰੰਥੀਆਂ ਦੇ ਨਾਲ ਧੱਕਾ ਕਰਦੇ ਆ, ਨੇ ਵੀ ਖਜ਼ਾਨਚੀ ਆ ਉਹ ਵੀ ਧੱਕਾ ਕਰਦੇ ਆ। ਸਾਨੂੰ ਪਤਾ ਇਹ ਗ੍ਰੰਥੀ ਨੇ ਸਾਰੀ ਉਮਰ ਬਹੁਤ ਦੁੱਖ ਪਾਇਆ, ਦੁੱਖ ਦੇ ਵਿੱਚ ਵੀ ਗੁਰੂ ਦੀ ਸੇਵਾ ਕੀਤੀ, ਮਨ ਨੂੰ ਨਿਮਰਤਾ ਦੇ ਵਿੱਚ ਰੱਖਿਆ, ਸਾਰੀ ਉਮਰ ਇਹਨੇ ਦੁੱਖ ਹੀ ਪਾਇਆ। ਇਸ ਗ੍ਰੰਥੀ ਸਿੰਘ ਨੂੰ ਸਵਰਗ ਦੇ ਵਿੱਚ ਲੈ ਕੇ ਜਾਓ ਤੇ ਜਿਹੜਾ ਪ੍ਰਧਾਨ ਆ ਤੇ ਖਜ਼ਾਨਚੀ ਆ, ਇਹਨਾਂ ਨੂੰ ਨਰਕ ਦੇ ਵਿੱਚ ਸੁੱਟੋ। ਤੇ ਹੁਣ ਵੇਖੋ ਪਿਆਰਿਓ, ਮੈਂ ਬਿੱਲਾ ਬਣਿਆ ਹੋਇਆ, ਕਾਸੀ ਦੇ ਵਿੱਚ ਪੈ ਗਿਆ ਸੀਗਾ। ਜੇ ਪ੍ਰਧਾਨਗੀ ਦੇ ਸਮੇਂ ਤੇ ਮੈਂ ਸੇਵਾ ਕਰ ਲੈਂਦਾ, ਸਿਮਰਨ ਕਰ ਲੈਂਦਾ, ਤੇ ਮੇਰਾ ਵੀ ਉਸ ਗਿਆਨੀ ਵਾਂਗੂ ਆਧਾਰ ਹੋ ਜਾਣਾ ਸੀਗਾ। ਤੇ ਮੈਂ ਤਾਂ ਮੈਂ ਮੈਂ ਕਰਦਾ ਰਿਹਾ ਤੇ ਅੱਜ ਮੈਂ ਬਿੱਲਾ ਬਣਿਆ ਬੈਠਾ। ਪਿਆਰਿਓ, ਤੁਸੀਂ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਜੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਤੇ ਜੇ ਮੇਰੇ ਵਾਂਗੂ ਬਿੱਲਾ ਬਣਨਾ ਤੇ ਗਾਹਾਂ ਤੁਹਾਡੀ ਮਰਜ਼ੀ ਹੈ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।